ਹਿਮਾਚਲ ਦੇ ਵਿੱਚ ਮੁੜ ਤੋਂ ਭਾਰੀ ਮੀਂਹ ਪੈਣ ਲੱਗੇ ਨੇ ਤੇ ਭਾਖੜਾ ਡੈਮ ਜਿਹੜਾ ਖਤਰੇ ਤੋਂ ਮੁੜਨ ਲੱਗ ਗਿਆ ਸੀ ਤੇ ਅੱਜ ਸੋਲਾਂ ਸੌ ਸਤੱਤਰ ਤੇ ਮੁੜ ਤੋਂ ਚੱਲ ਰਿਹਾ, ਸੋਲਾਂ ਸੌ ਅੱਸੀ ਤੇ ਖਤਰੇ ਦਾ ਨਿਸ਼ਾਨ ਆ।
ਜੀ
ਇਸ ਵਕਤ B B M B ਨੇ ਇਹ ਕਹਿਣ ਲਈ ਮੀਟਿੰਗ ਬੁਲਾਈ ਸੀ ਕਿ ਅਸੀਂ ਮੁੜ ਤੋਂ ਭਾਖੜੇ ਦੇ ਵਿੱਚੋਂ ਪਾਣੀ ਛੱਡਣਾ, ਪਰ ਪੰਜਾਬ ਸਰਕਾਰ ਨੇ ਗੱਲ ਕਹਿਤੀ ਆ ਕਿ ਇੰਨਾ ਪਾਣੀ ਬੇਹਿਸਾਬਾ ਨਾ ਛੱਡਿਆ ਜਾਵੇ।
ਜੀ।
ਜੇ ਤੁਸੀਂ ਸੱਤਰ ਹਜ਼ਾਰ ਕਿਊਸੈਕ ਛੱਡਣਾ ਚਾਹੁੰਦੇ ਹੋ, ਇਹ ਮਨਜ਼ੂਰ ਨਹੀਂ ਹੈ।
ਇੱਕ ਹੋਰ ਮਸਲਾ ਜਿਹੜਾ ਉਹ ਪੰਜਾਬ ਨੇ ਚੁੱਕਿਆ ਹੈ ਕਿ ਡੈਮ ਦੇ ਵਿੱਚੋਂ ਗਾਰ ਦੀ ਸਫਾਈ ਕੀਤੀ ਜਾਵੇ।
ਬਿਲਕੁਲ, ਹਾਲਾਂਕਿ ਮਸਲਾ ਤਾਂ ਬਲਵਿੰਦਰ ਇਹ ਮਾਰਚ ਦੇ ਵਿੱਚ ਚੱਕਣਾ ਚਾਹੀਦਾ ਸੀ, ਅਪ੍ਰੈਲ 'ਚ ਚੁੱਕਦੇ ਕਿ ਜਦੋਂ ਡੈਮਾਂ ਦਾ ਪਾਣੀ ਦਾ ਪੱਧਰ ਘਟਿਆ ਜਾਂਦਾ ਉਸ ਵਕਤ ਡੈਮਾਂ ਦੀ ਸਫਾਈ ਕਰਾਈ ਜਾਵੇ, ਜਿਹੜੀ ਗਾਰ ਆ ਉਹ ਕਿਸੇ ਨਾ ਕਿਸੇ ਤਰੀਕੇ ਘਟਾਈ ਜਾਵੇ।
ਜੀ
ਦੇਖੋ ਹੁਣ ਰਣਜੀਤ ਸਾਗਰ ਡੈਮ ਆ ਜਿਹੜਾ, ਉਸਦੇ ਗੇਟ ਟੁੱਟੇ ਨੇ, ਤਿੰਨ ਗੇਟ ਟੁੱਟੇ ਨੇ। ਉਹ ਜੇਕਰ ਗੇਟ ਨਾ ਟੁੱਟਦੇ, ਪਾਣੀ ਪਹਿਲਾਂ ਹੀ ਸਹਿੰਦਾ ਸਹਿੰਦਾ ਛੱਡ ਦਿੱਤਾ ਜਾਂਦਾ ਜਾਂ ਫਿਰ ਉਹਨਾਂ ਗੇਟਾਂ ਦੀ ਸਮੇਂ-ਸਮੇਂ ਤੇ ਰਿਪੇਅਰ ਹੋਈ ਹੁੰਦੀ ਤਾਂ ਮਾਝਾ ਏਰੀਆ ਨਾ ਡੁੱਬਦਾ, ਡੇਰਾ ਬਾਬਾ ਨਾਨਕ ਦਾ ਏਰੀਆ, ਅਜਨਾਲੇ ਦਾ ਏਰੀਆ, ਉਹ ਸਾਰਾ ਇਲਾਕਾ ਬਚ ਸਕਦਾ ਸੀ।
ਜੀ। ਜਿਹੜਾ ਹਰੀਕੇ ਹੈੱਡਵਰਕਸ ਆ, ਉੱਥੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਉੱਥੇ ਸਮੇਂ ਰਹਿੰਦੇ ਪਾਣੀ ਨਹੀਂ ਛੱਡਿਆ ਗਿਆ।
ਹੂੰ
ਸਮੇਂ ਸਿਰ ਜੇ ਪਾਣੀ ਛੱਡ ਦਿੱਤਾ ਜਾਂਦਾ ਤਾਂ ਪਿੱਛੇ ਨੁਕਸਾਨ ਘੱਟ ਹੋਣਾ ਸੀ, ਜਿਹੜਾ ਸੁਲਤਾਨਪੁਰ ਲੋਧੀ ਦੇ ਇਲਾਕੇ ਵਿੱਚ ਹੋਇਆ। ਤਾਂ ਬਿਆਸ ਦਰਿਆ ਦੇ ਉੱਤੇ ਇੱਕ ਰੇਲਵੇ ਦਾ ਪੁਲ ਹੈ, ਤਾਂ ਉੱਥੇ ਇਲਾਕਾ ਵਾਸੀ ਕਹਿੰਦੇ ਨੇ ਕਿ ਇਸ ਪੁਲ ਦੀ ਬੁਨਿਆਦ ਵੀਹ ਸਾਲ ਪਹਿਲਾਂ ਖਤਮ ਹੋ ਚੁੱਕੀ ਆ। ਜਿਹੜੀ ਅੰਗਰੇਜ਼ੀ ਕੰਪਨੀ ਨੇ ਇਹ ਪੁਲ ਬਣਾਇਆ ਸੀ, ਉਸ ਤੇ ਸਰਕਾਰ ਨੂੰ ਤਿੰਨ ਚਿੱਠੀਆਂ ਵੀ ਲਿਖੀਆਂ ਨੇ, ਲੇਕਿਨ ਸਰਕਾਰ ਦਾ ਉਸ ਤੇ ਕੋਈ ਧਿਆਨ ਨਹੀਂ ਹੈ।
ਕਿ ਪੰਜਾਬ ਨੇ ਪੱਖ ਰੱਖਿਆ ਕਿ ਦਰਿਆਵਾਂ ਨੂੰ ਚੌੜਾ ਕੀਤਾ ਜਾਵੇ, ਪਰ ਸਰਕਾਰ ਅੱਗੇ ਪਹਿਲਾਂ ਇਹ ਸਵਾਲ ਆ ਕਿ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਉਸ ਦਰਿਆ ਦੇ ਵਿੱਚ ਹੜੀਆਂ ਨੇ, ਪੰਜ ਪੰਜ ਫੁੱਟ ਪਾੜ ਪੈ ਗਏ, ਉਹਨਾਂ ਨੂੰ ਜ਼ਮੀਨਾਂ ਦੀ ਕਿਵੇਂ ਸਪੈਸ਼ਲ ਗਦਾਵਰੀ ਹੋਣੀ ਆ, ਉਹਨਾਂ ਕਿਸਾਨਾਂ ਨੂੰ ਪੈਰਾਂ ਸਿਰ ਕਿਵੇਂ ਕਰਨਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ T V N R I programme ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਡੈਮਾਂ ਵਿੱਚੋਂ ਪਾਣੀ ਛੱਡਣ ਨੂੰ ਲੈ ਕੇ ਪੰਜਾਬ ਇੱਕ ਵਾਰ ਮੁੜ ਤੋਂ ਅੜ ਗਿਆ ਏ ਅਤੇ ਕੁਝ ਹੋਰ ਮਸਲੇ ਨੇ ਜਿਹੜੇ ਉਹ ਵੀ ਪੰਜਾਬ ਦੇ ਵੱਲੋਂ ਚੁੱਕੇ ਗਏ ਨੇ। ਤਾਂ ਸਾਰੇ ਮਸਲੇ ਤੇ ਚਰਚਾ ਕਰਾਂਗੇ, ਮੇਰੇ ਸਹਿਯੋਗੀ ਸੁਖਮਨ ਚੀਮਾ ਮੇਰੇ ਨਾਲ ਮੌਜੂਦ ਨੇ। ਤਾਂ ਸੁਖਮਨ, ਕੀ ਇਹ ਪੂਰਾ ਮੈਟਰ ਆ ਜਿਹੜਾ ਡੈਮਾਂ ਵਿੱਚੋਂ ਪਾਣੀ ਛੱਡਣ ਨੂੰ ਲੈ ਕੇ ਪੰਜਾਬ ਅੜਿਆ ਏ ਅਤੇ ਹੜ੍ਹਾਂ ਨੂੰ ਲੈ ਕੇ ਕੁਝ ਮਸਲੇ ਨੇ ਜਿਹੜੇ ਗੰਭੀਰ ਮਸਲੇ ਪੰਜਾਬ ਨੇ ਅੱਗੇ ਰੱਖੇ ਨੇ?
ਹੂੰ ਤਾਂ ਬਿਲਕੁਲ ਬਲਵਿੰਦਰ, ਇੱਕ ਹਾਈ ਲੈਵਲ ਮੀਟਿੰਗ ਹੋਈ ਆ B B M B ਦੇ ਵੱਲੋਂ ਜਿਹੜੀ ਬੁਲਾਈ ਗਈ ਸੀ। ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਨੁਮਾਇੰਦੇ ਵੀ ਪਹੁੰਚੇ ਨੇ, ਹਾਲਾਂਕਿ ਜਿਹੜੇ ਇਰੀਗੇਸ਼ਨ ਦੇ ਸੈਕਟਰੀ ਨੇ ਕ੍ਰਿਸ਼ਨ ਕੁਮਾਰ ਪਹੁੰਚੇ ਨੇ, ਉਧਰਲੇ ਪਾਸੇ ਜਿਹੜੇ ਰਾਜਸਥਾਨ ਹਰਿਆਣੇ ਦੇ ਸਾਰੇ ਜਾਣੀ ਕਿ ਵੱਖੋ ਵੱਖਰੇ ਨੁਮਾਇੰਦੇ ਪਹੁੰਚੇ ਨੇ।
ਜੀ
ਦਰਅਸਲ ਇਸ ਵਕਤ ਇਹ ਖਾਸ ਤੌਰ ਤੇ ਮੀਟਿੰਗ ਇਸ ਕਰਕੇ ਸੱਦੀ ਗਈ ਕਿਉਂਕਿ ਹਿਮਾਚਲ ਦੇ ਵਿੱਚ ਮੁੜ ਤੋਂ ਭਾਰੀ ਮੀਂਹ ਪੈਣ ਲੱਗੇ ਨੇ ਤੇ ਭਾਖੜਾ ਡੈਮ ਜਿਹੜਾ ਖਤਰੇ ਤੋਂ ਮੁੜਨ ਲੱਗ ਗਿਆ ਸੀ ਤੇ ਅੱਜ ਸੋਲਾਂ ਸੌ ਸਤੱਤਰ ਤੇ ਮੁੜ ਤੋਂ ਚੱਲ ਰਿਹਾ, ਸੋਲਾਂ ਸੌ ਅੱਸੀ ਤੇ ਖਤਰੇ ਦਾ ਨਿਸ਼ਾਨ ਆ, ਸੋਲਾਂ ਸੌ ਸਤੱਤਰ ਤੇ ਚੱਲ ਰਿਹਾ, ਜਾਣੀ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਸੋਲਾਂ ਸੌ ਪਝੱਤਰ ਤੇ ਵੀ ਆ ਚੁੱਕਿਆ ਸੀ।
ਜੀ ਜੀ
ਜਾਣੀ ਕਿ ਇਸ ਵਕਤ B B M B ਨੇ ਇਹ ਕਹਿਣ ਲਈ ਮੀਟਿੰਗ ਬੁਲਾਈ ਸੀ ਕਿ ਅਸੀਂ ਮੁੜ ਤੋਂ ਭਾਖੜੇ ਦੇ ਵਿੱਚੋਂ ਪਾਣੀ ਛੱਡਣਾ, ਪਰ ਪੰਜਾਬ ਸਰਕਾਰ ਨੇ ਗੱਲ ਕਹਿਤੀ ਆ ਕਿ ਇੰਨਾ ਪਾਣੀ ਬੇਹਿਸਾਬਾ ਨਾ ਛੱਡਿਆ ਜਾਵੇ, ਜਿਸ ਤਰੀਕੇ ਪਹਿਲਾਂ ਤੁਸੀਂ ਛੱਡਿਆ ਕਿ ਕਦੇ ਬੇਹਿਸਾਬਾ ਪਾਣੀ ਛੱਡਤਾ, ਕਦੇ ਇੱਕਦਮ ਰੋਕਤਾ, ਉਸ ਨੇ ਦਰਿਆਵਾਂ ਦੇ ਕੰਢਿਆਂ ਨੂੰ ਢਾਹ ਲਾਈ, ਪੱਕੇ ਬੰਨ ਤੋੜ ਤੋੜ ਕੇ ਮਾਰੇ, ਜਿਸ ਨਾਲ ਅੱਧਾ ਪੰਜਾਬ ਡੋਬ ਕੇ ਰੱਖਤਾ।
ਜੀ
ਜਾਣੀ ਕਿ ਇਸ ਮਸਲੇ ਦੇ ਉੱਪਰ ਸਿੱਧੇ ਤੌਰ ਤੇ ਜਿਹੜੇ ਇਰੀਗੇਸ਼ਨ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਨੂੰ ਸਵਾਲ ਹੋ ਰਹੇ ਸੀ ਕਿ ਉਸ ਦੀ ਖਾਮੀਆਂ ਦੇ ਨਾਲ ਇਹ ਸਾਰਾ ਕੁਝ ਹੋਇਆ, ਉਸ ਨੇ ਇੱਕ ਵਾਰੀ ਅੜ ਕੇ ਜਿਹੜੀ ਆਪਣੀ ਮੁੜ ਤੋਂ ਤਸਵੀਰ ਵੱਖਰੀ ਬਣਾਉਣ ਦੀ ਕੋਸ਼ਿਸ਼ ਕੀਤੀ।
ਜੀ ਜੀ
ਹਾਲਾਂਕਿ ਇਹ ਵੀ ਕਿਹਾ ਗਿਆ ਕਿ ਇਹਨਾਂ ਸਾਰੇ ਜਿਹੜੇ ਨੁਮਾਇੰਦੇ ਨੇ ਪੰਜਾਬ ਦੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਅੜ ਕੇ ਸਿੱਧੇ ਤੌਰ ਤੇ ਕੀਤੀ ਜਾਵੇ, ਕਿਸੇ ਵੀ ਤਰੀਕੇ ਦਾ ਝੁਕਣ ਦੀ ਲੋੜ ਨਹੀਂ, ਇਸ ਤਰੀਕੇ ਦੀ ਜਿਹੜੀ ਗੱਲ ਕੀਤੀ ਆ। ਦਰਅਸਲ B B M B ਨੇ ਕਿਹਾ ਸੀ ਕਿ ਜਿਹੜਾ ਭਾਖੜਾ ਡੈਮ ਦੇ ਵਿੱਚ ਪਾਣੀ ਵੱਧ ਰਿਹਾ ਤੇ ਇਸ ਕਰਕੇ ਹੁਣ ਇਸ ਸਤਲੁਜ ਦਰਿਆ ਦੇ ਵਿੱਚ ਜਾਂ ਫਿਰ ਜਿਹੜਾ ਫਲੱਡ ਗੇਟਾਂ ਥਰੂ ਪਾਣੀ ਛੱਡਿਆ ਜਾਣਾ, ਸੱਤਰ ਹਜ਼ਾਰ ਕਿਊਸਿਕ ਛੱਡਿਆ ਜਾਣਾ।
ਜੀ
ਇਸ ਵਕਤ ਚਾਲੀ ਹਜ਼ਾਰ ਕਿਊਸਿਕ ਜਿਹੜਾ ਛੱਡਿਆ ਜਾ ਰਿਹਾ, ਪਰ ਸਿੱਧੇ ਤੌਰ ਤੇ ਪੰਜਾਬ ਅੜ ਚੁੱਕਿਆ।
ਜੀ
ਪੰਜਾਬ ਨੇ ਕਿਹਾ ਕਿ ਜੇਕਰ ਤੁਸੀਂ ਛੱਡਣਾ ਪੰਜ ਹਜ਼ਾਰ ਕਿਊਸਿਕ ਛੱਡ ਦਿਓ, ਜਾਣੀ ਕਿ ਟੋਟਲ ਪੰਤਾਲੀ ਹਜ਼ਾਰ ਕਿਊਸਿਕ ਹੋ ਜੂ, ਜਿਹੜਾ ਕਿ ਸਹਿੰਦਾ ਸਹਿੰਦਾ ਇਹਨਾਂ ਦਰਿਆਵਾਂ ਰਾਹੀਂ ਲੰਘ ਕੇ ਜਿਹੜਾ ਅੱਗੇ ਲੰਘ ਜਾਵੇਗਾ, ਪਰ ਜੇ ਤੁਸੀਂ ਸੱਤਰ ਹਜ਼ਾਰ ਕਿਊਸਿਕ ਛੱਡਣਾ ਚਾਹੁੰਦੇ ਹੋ ਇਹ ਮਨਜ਼ੂਰ ਨਹੀਂ ਹੈ। ਨਾਲ ਇੱਕ ਇਹ ਵੀ ਗੱਲ ਆਖੀ ਗਈ ਆ ਕਿ ਜਿਹੜਾ ਦਰਿਆ ਜਿਹੜਾ ਭਾਖੜਾ ਡੈਮ ਆ, ਮਾਫ ਕਰਨਾ, ਭਾਖੜਾ ਡੈਮ ਦਾ ਜਿਹੜਾ ਖਤਰੇ ਦਾ ਨਿਸ਼ਾਨ ਆ ਸੋਲਾਂ ਸੌ ਅੱਸੀ ਤੋਂ ਘਟਾ ਕੇ ਸੋਲਾਂ ਸੌ ਸੱਤਰ ਕਰਿਆ ਜਾਵੇ।
ਜੀ
ਇਹਨਾਂ ਦੇ ਵੱਲੋਂ ਇਹ ਫੈਕਟ ਦਿੱਤਾ ਗਿਆ ਕਿ ਜੇ ਸੋਲਾਂ ਸੌ ਸੱਤਰ ਹੋਊਗਾ ਤਾਂ ਉੱਤੇ ਜਿਹੜਾ ਹੋਰ ਪਾਣੀ ਦੀ ਕਪੈਸਿਟੀ ਆ ਉਹ ਵੱਧ ਸਕਦੀ ਹੈ, ਜਾਣੀ ਕਿ ਫਿਰ ਪਹਿਲਾ ਪਾਣੀ ਜਿਹੜਾ ਘਟਾਇਆ ਜਾ ਸਕਦਾ। ਜਿਸ ਤਰੀਕੇ ਪੰਜਾਬ ਦੇ ਲੋਕ ਇਹ ਸਵਾਲ ਕਰਦੇ ਸੀ ਸਰਕਾਰੀ ਨੁਮਾਇੰਦਿਆਂ ਨੂੰ ਜਾਂ ਫਿਰ B B M B ਨੂੰ ਇਹ ਸਵਾਲ ਕਰ ਰਹੇ ਸੀ ਕਿ ਜਿਹੜਾ ਪਾਣੀ ਪਹਿਲਾਂ ਇੰਨਾ ਲੈਵਲ ਵਧਾਇਆ ਕਿਉਂ, ਪਾਣੀ ਪਹਿਲਾਂ ਕਿਉਂ ਨਹੀਂ ਛੱਡਿਆ। ਇਸੇ ਕਰਕੇ ਹੁਣ ਪੰਜਾਬ ਸਰਕਾਰ ਨੇ ਵੀ ਇੱਕ ਪੱਖ ਰੱਖਿਆ ਕਿ ਜਿਹੜਾ ਭਾਖੜੇ ਦਾ ਖਤਰੇ ਦਾ ਨਿਸ਼ਾਨ ਆ ਉਹ ਸੋਲਾਂ ਸੌ ਸੱਤਰ ਫੁੱਟ ਤੇ ਲਿਆਂਦਾ ਜਾਵੇ। ਬਲਵਿੰਦਰ,
ਤਾਂ ਜੇ ਗੱਲ ਕੀਤੀ ਜਾਵੇ, ਇੱਕ ਹੋਰ ਮਸਲਾ ਜਿਹੜਾ ਉਹ ਪੰਜਾਬ ਨੇ ਚੁੱਕਿਆ ਹੈ ਕਿ ਡੈਮ ਦੇ ਵਿੱਚੋਂ ਗਾਰ ਦੀ ਸਫਾਈ ਕੀਤੀ ਜਾਵੇ ਅਤੇ ਨਾਲ ਹੀ ਜਿਹੜਾ ਦਰਿਆਵਾਂ ਦਾ ਏਰੀਆ ਹੈ ਉਸ ਨੂੰ ਵਧਾਇਆ ਜਾਵੇ, ਜ਼ਮੀਨ ਐਕਵਾਇਰ ਕਰਕੇ ਪੰਜਾਬ ਸਰਕਾਰ B B M B ਉੱਥੇ ਸਾਰਾ ਸਿਸਟਮ ਬਣਾਵੇ ਤਾਂ ਜੋ ਹੜ੍ਹਾਂ ਦੀ ਮਾਰ ਆ ਜਿਹੜੀ ਉਹ ਜ਼ਿਆਦਾ ਨਾ ਪਵੇ।
ਬਿਲਕੁਲ ਹੂੰ ਤਾਂ ਬਿਲਕੁਲ ਬਲਵਿੰਦਰ, ਇਹ ਮਸਲਾ ਚੱਕਿਆ, ਪਰ ਇਹ ਮਸਲਾ ਅੱਜ ਜਿੱਥੇ ਚੱਕਿਆ ਸਰਕਾਰ ਦੇ ਕੰਨਾਂ ਤੱਕ ਗੂੰਜ ਪਈ ਆ। ਇਹ ਹਾਲਾਂਕਿ ਮਸਲਾ ਤਾਂ ਬਲਵਿੰਦਰ ਇਹ ਮਾਰਚ ਦੇ ਵਿੱਚ ਚੱਕਣਾ ਚਾਹੀਦਾ ਸੀ, ਅਪ੍ਰੈਲ 'ਚ ਚੁੱਕਦੇ ਕਿ ਜਦੋਂ ਡੈਮਾਂ ਦਾ ਪਾਣੀ ਦਾ ਪੱਧਰ ਘਟਿਆ ਜਾਂਦਾ ਉਸ ਵਕਤ ਡੈਮਾਂ ਦੀ ਸਫਾਈ ਕਰਾਈ ਜਾਵੇ, ਜਿਹੜੀ ਗਾਰ ਆ ਉਹ ਕਿਸੇ ਨਾ ਕਿਸੇ ਤਰੀਕੇ ਘਟਾਈ ਜਾਵੇ ਤਾਂ ਜੋ ਇਹਨਾਂ ਡੈਮਾਂ ਦੇ ਵਿੱਚ ਪਾਣੀ ਹੋਰ ਜ਼ਿਆਦਾ ਸਟੋਰ ਹੋ ਸਕੇ।
ਜੀ
ਤੇ ਉਸ ਤੋਂ ਅਗਲੀ ਗੱਲ ਜਿਹੜਾ ਕਿਹਾ ਕਿ ਦਰਿਆਵਾਂ ਦੇ ਜਿਹੜੇ ਦਰਿਆਵਾਂ ਨੂੰ ਚੌੜਾ ਕੀਤਾ ਜਾਵੇ, ਉਸ ਦਾ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾਵੇ।
ਜੀ
ਜ਼ਮੀਨ ਐਕਵਾਇਰ ਇਸ ਵਕਤ ਹਾਲਾਤ ਇਹ ਨੇ ਕਿ ਹੋਊ ਕਿਵੇਂ, ਜ਼ਮੀਨ ਤਾਂ ਜਿਹੜੇ ਦਰਿਆ ਨੇ ਪਹਿਲਾਂ ਹੀ ਕਿੰਨੀ ਕਿੰਨੀ ਹੜਾ ਕੇ ਲੈ ਗਏ ਨੇ, ਬਿਆਸ ਇਸ ਵਕਤ ਕਿੰਨਾ ਚੌੜਾ ਹੋ ਚੁੱਕਿਆ, ਢਿੱਗਾਂ ਦੀਆਂ ਢਿੱਗਾਂ ਗਿਰ ਚੁੱਕੀਆਂ ਨੇ।
ਜੀ
ਕਿਸਾਨ ਤਾਂ ਪਹਿਲਾਂ ਹੀ ਕਹਿ ਰਹੇ ਨੇ ਕਿ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਸਾਡੀ ਜ਼ਮੀਨ ਹੈ ਕਿੱਥੇ ਇਸ ਵਕਤ, ਉਹਨਾਂ ਦੀਆਂ ਸਪੈਸ਼ਲ ਗਦਾਵਰੀਆਂ ਹੋਣੀਆਂ ਕਿਵੇਂ ਨੇ। ਸਵਾਲ ਤਾਂ ਬਲਵਿੰਦਰ ਇਸ ਟਾਈਮ ਇਹ ਬਣਿਆ ਪਿਆ ਕਿ ਹਾਲਾਂਕਿ ਚਲੋ ਵੱਖਰੀ ਗੱਲ ਆ ਕਿ ਜਿਹੜੇ ਦਰਿਆ ਚੌੜੇ ਕੀਤੇ ਜਾਣ, ਪਹਿਲਾਂ ਇਹ ਤਾਂ ਪਤਾ ਲੱਗੇ ਨਾ ਕਿ ਕਿਹੜੇ ਕਿਸਾਨ ਦੀ ਜ਼ਮੀਨ ਆ ਜਿਹੜੀ ਦਰਿਆ ਦੇ ਵਿੱਚ ਵਹਿ ਚੁੱਕੀ ਹੈ, ਇਹ ਵੀ ਤਾਂ ਗੱਲ ਵੱਖਰੀ ਹੈ ਨਾ ਬਲਵਿੰਦਰ।
ਇੱਕ ਚਰਚਾ ਇਹ ਵੀ ਚੱਲਦੀ ਹੈ ਨਾ ਕਿ ਅਕਸਰ ਹੀ ਕਿਹਾ ਜਾਂਦਾ ਹੈ ਕਿ ਆਫਤ ਆਉਣ ਤੋਂ ਬਾਅਦ ਜਿਹੜਾ ਖਰਚ ਕੀਤਾ ਜਾਂਦਾ ਏ ਉਹਦਾ ਜੇ ਕੁਝ ਕੁ ਹਿੱਸਾ ਆਫਤ ਤੋਂ ਪਹਿਲਾਂ ਹੀ ਤਿਆਰੀਆਂ ਵਿੱਚ ਖਰਚ ਕਰ ਦਿੱਤਾ ਜਾਵੇ ਤਾਂ ਬਾਅਦ ਦੇ ਵਿੱਚ ਇੰਨਾ ਖਰਚਾ ਕਰਨ ਦੀ, ਇੰਨਾ ਮੁਆਵਜ਼ਾ ਦੇਣ ਦੀ ਨੌਬਤ ਹੀ ਨਹੀਂ ਆਉਂਦੀ।
ਹੂੰ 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 ਬਿਲਕੁਲ।
ਤਾਂ ਗੱਲ ਇਹ ਵੀ ਆ ਨਾ ਕਿ ਗਾਰ ਕੋਈ ਅੱਜ ਕੱਲ੍ਹ ਦੀ ਤਾਂ ਉੱਥੇ ਜੰਮ ਨਹੀਂ ਰਹੀ, ਹਰ ਸਾਲ ਬਾਰਿਸ਼ ਹੁੰਦੀ ਹੈ, ਹਰ ਸਾਲ ਗਾਰ ਆਉਂਦੀ ਹੈ।
ਹੂੰ ਬਿਲਕੁਲ।
ਡੈਮ ਦੀ ਸਫਾਈ ਨੂੰ ਲੈ ਕੇ ਪ੍ਰਬੰਧਾਂ ਤੇ ਸਵਾਲ ਚੁੱਕੇ ਜਾਂਦੇ ਨੇ। ਦੂਜੇ ਪਾਸੇ ਜਿਹੜਾ ਦਰਿਆ ਦਾ ਏਰੀਆ ਏ ਉਸ ਦੀ ਜਿਹੜੀ ਸ਼ਮਤਾ ਏ ਉਸ ਨੂੰ ਬਣਾਏ ਰੱਖਣ ਲਈ ਕੀ ਕਦਮ ਚੁੱਕੇ ਨੇ, ਇਹ ਵੀ ਵੱਡੇ ਸਵਾਲਾਂ 'ਚ ਆਉਂਦੇ ਨੇ। ਅਗਰ ਇਹ ਕੰਮ ਪਹਿਲਾਂ ਕੀਤੇ ਹੁੰਦੇ ਤਾਂ ਕਿਤੇ ਨਾ ਕਿਤੇ ਨੁਕਸਾਨ ਆ ਜਿਹੜਾ ਉਹ ਘੱਟ ਹੋ ਸਕਦਾ ਸੀ।
ਤੇ ਬਿਲਕੁਲ ਇਹ ਸਾਰੀਆਂ ਚੀਜ਼ਾਂ ਤੇ ਬਲਵਿੰਦਰ ਧਿਆਨ ਪਹਿਲਾਂ ਦੇਣਾ ਹੁੰਦਾ। ਦੇਖੋ ਹੁਣ ਰਣਜੀਤ ਸਾਗਰ ਡੈਮ ਆ ਜਿਹੜਾ, ਉਸ ਦੇ ਗੇਟ ਟੁੱਟੇ ਨੇ, ਤਿੰਨ ਗੇਟ ਟੁੱਟੇ ਨੇ। ਉਹ ਜੇਕਰ ਗੇਟ ਨਾ ਟੁੱਟਦੇ, ਪਾਣੀ ਪਹਿਲਾਂ ਹੀ ਸਹਿੰਦਾ ਸਹਿੰਦਾ ਛੱਡ ਦਿੱਤਾ ਜਾਂਦਾ, ਜਾਂ ਫਿਰ ਉਹਨਾਂ ਗੇਟਾਂ ਦੀ ਸਮੇਂ-ਸਮੇਂ ਤੇ ਰਿਪੇਅਰ ਹੋਈ ਹੁੰਦੀ ਤਾਂ ਮਾਝਾ ਏਰੀਆ ਨਾ ਡੁੱਬਦਾ, ਡੇਰਾ ਬਾਬਾ ਨਾਨਕ ਦਾ ਏਰੀਆ, ਅਜਨਾਲੇ ਦਾ ਏਰੀਆ, ਉਹ ਸਾਰਾ ਇਲਾਕਾ ਬਚ ਸਕਦਾ ਸੀ।
ਜੀ
ਪਰ ਉਹ ਪਾਣੀ ਅੱਗੇ ਦੀ ਅੱਗੇ ਵਧਾਈ ਗਏ ਵਧਾਈ ਗਏ ਤੇ ਫਿਰ ਆਖਰ ਨੂੰ ਜਿਹੜਾ ਗੇਟਾਂ ਦੇ ਉੱਪਰ ਇੰਨਾ ਜ਼ਿਆਦਾ ਵਜਨ ਪੈ ਜਾਂਦਾ, ਪ੍ਰੈਸ਼ਰ ਪੈ ਗਿਆ ਤੇ ਗੇਟ ਟੁੱਟ ਗਏ ਤੇ ਸਾਰਾ ਮਾਝਾ ਏਰੀਆ ਉਸਨੇ ਜਿਹੜਾ ਡੋਬ ਕੇ ਰੱਖਤਾ। ਫਿਰ ਸਵਾਲ ਤਾਂ ਇਹੀ ਨੇ ਨਾ ਕਿ ਜੇਕਰ ਉਹਨਾਂ ਗੇਟਾਂ ਦੀ ਵੀ ਫਿਰ ਮੌਕੇ ਤੇ ਰਿਪੇਅਰ ਕਿਉਂ ਨਹੀਂ ਹੋਈ? ਤਾਂ ਜਿੱਥੇ ਇੱਧਰ ਸਫਾਈ ਦੀ ਲੋੜ ਆ, ਤੁਸੀਂ ਇਹ ਵੀ ਤਾਂ ਦੇਖੋ ਨਾ ਕਿ ਪਾਣੀ ਕਿਸ ਤਰੀਕੇ ਛੱਡਣਾ। ਹੁਣ ਜਿਹੜੀ ਗੱਲ ਅੱਜ ਕੀਤੀ ਆ ਕਿ ਜਿਹੜਾ ਸੋਲਾਂ ਸੌ ਅੱਸੀ ਤੋਂ ਘਟਾ ਕੇ ਖਤਰੇ ਦਾ ਨਿਸ਼ਾਨ ਸੋਲਾਂ ਸੌ ਸੱਤਰ ਤੇ ਕੀਤਾ ਜਾਵੇ, ਇਹ ਤਾਂ ਪਹਿਲਾਂ ਸਾਰੀ ਪਲੈਨਿੰਗ ਬਣਾਉਣੀ ਹੁੰਦੀ ਆ ਕਿ ਕਿ ਜਿਹੜਾ ਪਾਣੀ ਕਿੰਨਾ ਆਉਣਾ, ਕਿਸ ਤਰੀਕੇ ਛੱਡਿਆ ਜਾਣਾ, ਇਹ ਤਾਂ ਚੀਜ਼ਾਂ ਪਹਿਲਾਂ ਹੁੰਦੀਆਂ ਨੇ।
ਜੀ ਜੀ
ਹੁਣ ਤਾਂ ਅਗਲੇ ਸਾਲਾਂ ਦੀਆਂ ਪਲੈਨਿੰਗਾਂ ਹੋ ਰਹੀਆਂ ਨੇ। ਜਿਹੜਾ ਇਸ ਸਾਲ ਦਾ ਨੁਕਸਾਨ ਹੋਇਆ ਉਸ ਦਾ ਜ਼ਿੰਮੇਵਾਰ ਕੌਣ ਆ, ਇਹ ਵੀ ਤਾਂ ਠਹਿਰਾਉਣ ਦੀ ਲੋੜ ਆ।
ਹਾਲ ਜੀ।
ਤੇ ਨਾਲ ਇੱਕ ਸਵਾਲ ਇਹ ਵੀ ਹੋ ਰਹੀ ਹੈ ਨਾ ਕਿ ਜਿਹੜੀ BBMB ਦੇ ਵਿੱਚੋਂ ਨੁਮਾਇੰਦਗੀ ਖਤਮ ਹੋ ਰਹੀ ਆ, ਕਿ ਪਤਾ ਹੀ ਨਹੀਂ ਲੱਗ ਰਿਹਾ ਕਿ ਕਦੋਂ ਪਾਣੀ ਛੱਡਿਆ ਜਾਂਦਾ। ਅੱਜ ਤਾਂ ਸਿੱਧੇ ਤੌਰ ਤੇ ਦੇਖਣ ਨੂੰ ਮਿਲ ਗਿਆ ਕਿ ਜਿਹੜੇ ਲੋਕ ਇਹ ਸਵਾਲ ਕਰ ਰਹੇ ਨੇ ਕਿ BBMB ਦੇ ਵਿੱਚੋਂ ਜੋ ਨੁਮਾਇੰਦਗੀ ਘਟ ਚੁੱਕੀ ਹੈ, ਇਸ ਦੇ ਵਿੱਚ ਅੱਜ ਜਦੋਂ ਕ੍ਰਿਸ਼ਨ ਕੁਮਾਰ ਉਹਨਾਂ ਨੇ ਗੱਲ ਆਖੀ ਕਿ ਕਦੋਂ ਪਾਣੀ ਛੱਡਿਆ ਜਾਂਦਾ, ਕਦੇ ਵਧਾ ਦਿੱਤਾ ਜਾਂਦਾ, ਕਦੇ ਘਟਾ ਦਿੱਤਾ ਜਾਂਦਾ, ਜਾਣੀ ਕਿ ਪਤਾ ਹੀ ਨਹੀਂ ਲੱਗਦਾ। ਕਿਸੇ ਵੇਲੇ ਸੀਗਾ ਕਿ BBMB ਦੀ ਸਾਰੀ ਨੁਮਾਇੰਦਗੀ ਪੰਜਾਬ ਦੇ ਉੱਤੇ ਮੈਂਬਰ ਹੁੰਦੇ ਸੀ, ਸਾਰਾ ਪਤਾ ਲੱਗਦਾ ਸੀ, ਨਾਲ ਫੈਸਲੇ ਲਏ ਜਾਂਦੇ ਸੀ। ਪਰ ਅੱਜ ਤਾਂ ਹਾਲਾਤ ਦੇਖੋ ਕਿ ਕਦੇ ਇੱਕ ਲੱਖ ਪਾਣੀ ਛੱਡ ਦਿੱਤਾ ਜਾਂਦਾ, ਕਦੇ ਛੱਡਿਆ ਹੀ ਨਹੀਂ ਜਾਂਦਾ। ਤੇ ਇਹਨਾਂ ਹਾਲਾਤਾਂ ਦੇ ਵਿੱਚ ਕਦੇ ਕਹਿ ਦਿੱਤਾ ਜਾਂਦਾ ਕਿ ਮਈ ਮਹੀਨੇ ਦੇ ਵਿੱਚ ਗੇਟ ਖੋਲ੍ਹ ਕੇ ਹਰਿਆਣੇ ਨੂੰ ਪਾਣੀ ਦੇਤਾ, ਉੱਥੇ ਫਿਰ ਧਰਨਾ ਲੱਗ ਜਾਂਦਾ। ਜਾਣੀ ਕਿ ਇੱਥੇ ਸਭ ਤੋਂ ਵੱਡਾ ਸਵਾਲ ਤਾਂ ਇਹ ਨਾ ਕਿ ਜੇਕਰ ਉੱਥੇ ਤੁਹਾਡੀ ਨੁਮਾਇੰਦਗੀ ਆ, ਤੁਹਾਡੇ ਉੱਥੇ ਮੈਂਬਰ ਨੇ, ਤਾਂ ਤੁਹਾਨੂੰ ਕੱਲੀ ਕੱਲੀ ਗੱਲ ਦੇ ਵਿੱਚ ਉਹਨਾਂ ਤੁਹਾਡੀ ਵੀ ਮਨਜ਼ੂਰੀ ਲੈਣੀ ਹੋਵੇਗੀ ਬਲਵਿੰਦਰ।
ਤਾਂ ਇੱਕ ਗੱਲ ਇਹ ਵੀ ਆ ਨਾ ਕਿ ਅੱਜ ਕੇਂਦਰ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ, ਜਿਹੜੀ ਇਹ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਆਈ ਹੈ ਇਸ ਨੂੰ ਅਤੀ ਗੰਭੀਰ ਆਫਤ ਐਲਾਨਿਆ ਗਿਆ ਹੈ। ਦੂਜੇ ਪਾਸੇ ਸਰਕਾਰ ਦੀਆਂ ਕਈ ਨੀਤੀਆਂ ਤੇ ਸਵਾਲ ਚੁੱਕੇ ਜਾ ਰਹੇ ਨੇ, ਜਿੱਦਾਂ ਕਿ ਜਿਹੜਾ ਹਰੀਕੇ ਹੈੱਡਵਰਕਸ ਆ ਉੱਥੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਉੱਥੇ ਸਮੇਂ ਰਹਿੰਦੇ ਪਾਣੀ ਨਹੀਂ ਛੱਡਿਆ ਗਿਆ।
ਹੂੰ ਹੂੰ
ਸਮੇਂ ਸਿਰ ਜੇ ਪਾਣੀ ਛੱਡ ਦਿੱਤਾ ਜਾਂਦਾ ਤਾਂ ਪਿੱਛੇ ਨੁਕਸਾਨ ਘੱਟ ਹੋਣਾ ਸੀ ਜਿਹੜਾ ਸੁਲਤਾਨਪੁਰ ਲੋਧੀ ਦੇ ਇਲਾਕੇ ਵਿੱਚ ਹੋਇਆ। ਤਾਂ ਇੱਥੇ ਇੱਕ ਗੱਲ ਦਾ ਜ਼ਿਕਰ ਹੋਰ ਵੀ ਆ ਕਿ ਚਲੋ ਇਹ ਸਾਰੇ ਨੁਕਸਾਨ ਹੋਏ ਨੇ, ਇਸ ਮਾਮਲੇ ਨੂੰ ਲੈ ਕੇ ਸਿਆਸਤ ਵੀ ਬੜੀ ਹੋਈ ਹੈ।
ਹੂੰ ਹੂੰ
ਪੰਜਾਬ ਸਰਕਾਰ ਤੇ ਇਲਜ਼ਾਮ ਲੱਗੇ ਨੇ, ਪੰਜਾਬ ਸਰਕਾਰ ਅੱਗੇ ਕੇਂਦਰ ਸਰਕਾਰ ਤੇ ਇਲਜ਼ਾਮ ਲਾਉਂਦੀ ਦਿਖਾਈ ਦਿੱਤੀ ਹੈ। ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਆਖੀ ਸੀ ਕਿ ਜਦੋਂ ਬਾਦਲ ਸਾਹਿਬ ਦੀ ਸਰਕਾਰ ਹੁੰਦੀ ਸੀ ਤਾਂ ਪਤਾ ਹੁੰਦਾ ਸੀ ਅੱਗੇ ਬਾਰਿਸ਼ ਜ਼ਿਆਦਾ ਹੋਣੀ ਹੈ, ਤਾਂ ਪਹਿਲਾਂ ਹੀ ਇਸ ਹਿਸਾਬ ਨਾਲ ਪਾਣੀ ਆ ਜਿਹੜਾ ਹੈੱਡਵਰਕਸਾਂ ਅਤੇ ਡੈਮਾਂ ਤੋਂ ਛੱਡਿਆ ਜਾਂਦਾ ਸੀ ਕਿ ਜਗ੍ਹਾ ਬਣ ਜਾਂਦੀ ਸੀ।
ਤਾਂ ਬਿਲਕੁਲ। ਹੂੰ
ਲੇਕਿਨ ਤਾਂ ਹੁਣ ਸਰਕਾਰ ਨੂੰ ਵੀ ਇੱਥੇ ਕੋਈ ਨਾ ਕੋਈ ਨੀਤੀ ਬਣਾਉਣ ਦੀ ਲੋੜ ਹੈ ਤਾਂ ਜੋ ਅੱਗੇ ਮੁੜ ਤੋਂ ਅਗਰ ਅਜਿਹੀ ਕੁਦਰਤੀ ਆਪਦਾ ਆਉਂਦੀ ਹੈ ਤਾਂ ਉਸ ਦੇ ਨੁਕਸਾਨ ਨੂੰ ਜਿੰਨਾ ਮਨੁੱਖੀ ਤੌਰ ਤੇ ਹੋ ਸਕੇ ਉਨਾ ਜ਼ਿਆਦਾ ਘਟਾਇਆ ਜਾ ਸਕੇ।
ਤਾਂ ਬਿਲਕੁਲ ਇਹ ਤਾਂ ਗੱਲ ਬਲਵਿੰਦਰ ਬਹੁਤ ਲੋਕ ਵੀ ਕਰ ਰਹੇ ਨੇ, ਸਿਆਸਤਦਾਨਾਂ ਤੇ ਹਾਲਾਂਕਿ ਕਰਨੀ ਆ, ਪਰ ਜਿਹੜੇ ਕੋਈ ਸਮਾਜ ਸੇਵੀ ਲੋਕ ਨੇ ਉਹ ਵੀ ਇਹ ਗੱਲ ਕਰ ਰਹੇ ਨੇ ਕਿ ਕਹਿੰਦੇ ਕਿ ਮੌਸਮ ਵਿਭਾਗ ਨੂੰ, ਦੇਸ਼ ਦਾ ਮੌਸਮ ਵਿਭਾਗ ਆ ਜਿਹੜਾ, ਉਸ ਨੂੰ ਇੰਨਾ ਕੁ ਤਾਂ ਪਤਾ ਲੱਗ ਜਾਂਦਾ ਨਾ ਕਿ ਕਿਹੜੇ ਮਹੀਨੇ ਦੇ ਵਿੱਚ ਮੌਨਸੂਨ ਕਿੰਨੀ ਕੁ ਸਰਗਰਮ ਰਹਿਣੀ ਆ, ਕਿੰਨੀ ਕੁ ਭਾਰੀ ਬਾਰਿਸ਼ ਆ ਉਹ ਪੈਣ ਵਾਲੀ। ਉਹ ਕਹਿੰਦੇ ਕਿ ਪਾਣੀ ਉਹਨਾਂ ਸਮੇਂ ਦੇ ਵਿੱਚ ਛੱਡਿਆ ਗਿਆ ਜਦੋਂ ਪੰਜਾਬ ਦੇ ਵਿੱਚ ਵੀ ਭਾਰੀ ਬਾਰਿਸ਼ ਪੈਣ ਲੱਗੀ। ਜੇ ਇਹੀ ਪਾਣੀ ਪਹਿਲਾਂ ਪੰਜਾਬ ਦੀਆਂ ਨਹਿਰਾਂ ਦੇ ਵਿੱਚ ਜਾਂ ਦਰਿਆਵਾਂ ਦੇ ਵਿੱਚ ਛੱਡਿਆ ਜਾਂਦਾ, ਕੰਢਿਆਂ ਦੇ ਉੱਪਰ ਜਿਹੜੇ ਲੋਕ ਨੇ ਜਿਨ੍ਹਾਂ ਨੇ ਝੋਨਾ ਲਾਇਆ ਸੀ ਉਹਨਾਂ ਦੇ ਵਿੱਚ ਨਾਲੇ ਤਾਂ ਜਿਹੜਾ ਧਰਤੀ ਦੇ ਹੇਠੋਂ ਪਾਣੀ ਨਾ ਕੱਢਿਆ ਜਾਂਦਾ, ਉਹ ਝੋਨੇ ਦੀ ਸਿੰਚਾਈ ਇਸ ਦੇ ਨਾਲ ਹੋ ਜਾਂਦੀ, ਤੇ ਉਧਰ ਡੈਮਾਂ ਦਾ ਜੇਕਰ ਪੌਂਗ ਡੈਮ ਦਾ ਤੇ ਭਾਖੜਾ ਡੈਮ ਦਾ ਪਾਣੀ ਦਾ ਜਿਹੜਾ ਲੈਵਲ ਆ ਉਹ ਡਾਊਨ ਹੋ ਜਾਂਦਾ, ਤੇ ਫਿਰ ਜਿੰਨੇ ਮਰਜ਼ੀ ਮੀਂਹ ਪੈ ਜਾਂਦੇ ਉਹਨਾਂ ਦੇ ਵਿੱਚ ਸਟੋਰੇਜ ਕਿੰਨੀ ਸਮਰੱਥਾ ਪਾਣੀ ਸਟੋਰ ਕੀਤਾ ਜਾ ਸਕਦਾ। ਚਲੋ ਮੰਨ ਲਿਆ ਜਾਵੇ ਜੇ ਫਿਰ ਵੀ ਪਾਣੀ ਬਹੁਤ ਜ਼ਿਆਦਾ ਆ ਜਾਂਦਾ, ਹੜ੍ਹ ਆਉਂਦੇ ਵੀ ਜਾਣੀ ਕਿ ਥੋੜਾ ਥੋੜਾ ਪਾਣੀ ਆਉਂਦਾ ਕਿ ਜੋ ਲੋਕਾਂ ਦੀ, ਚਲੋ ਮੰਨਿਆ ਕਿ ਨੀਵੇਂ ਖੇਤਾਂ ਦੇ ਵਿੱਚ ਫਸਲਾਂ ਤਬਾਹ ਹੋ ਜਾਂਦੀ ਆ, ਪਰ ਇੰਨਾ ਨੁਕਸਾਨ ਤਾਂ ਨਾ ਹੁੰਦਾ ਕਿ ਲੋਕਾਂ ਦੇ ਪਿੰਡਾਂ ਦੇ ਵਿੱਚ ਛੇ ਛੇ ਸੱਤ ਸੱਤ ਫੁੱਟ ਪਾਣੀ ਵੜ ਗਿਆ, ਲੋਕਾਂ ਦੇ ਘਰਾਂ ਦੇ ਘਰ ਢਹਿ ਗਏ। ਜਾਣੀ ਕਿ ਇਹ ਚੀਜ਼ਾਂ ਤਾਂ ਕੰਟਰੋਲ ਕੀਤੀਆਂ ਜਾ ਸਕਦੀਆਂ ਸੀ। ਹਾਲਾਂਕਿ ਪੰਜਾਬ ਸਰਕਾਰ ਨੇ ਵੀ ਇੱਕ ਚਿੱਠੀ ਲਿਖ ਕੇ ਗੱਲ ਆਖੀ ਸੀ ਕਿ ਜਿਹੜਾ ਮੌਸਮ ਵਿਭਾਗ ਆ ਉਸਦੇ ਵੱਲੋਂ ਗਲਤ ਜਾਣਕਾਰੀ ਦਿੱਤੀ ਗਈ, ਉਸਦੇ ਵੱਲੋਂ ਸਿੱਧੇ ਤੌਰ ਤੇ ਸਹੀ ਜਾਣਕਾਰੀ ਨਹੀਂ ਦਿੱਤੀ ਗਈ ਕਿ ਕਿਹੜੇ ਮਹੀਨੇ ਦੇ ਵਿੱਚ ਜਾਂ ਫਿਰ ਕਦੋਂ ਕਿੰਨਾ ਕੁ ਭਾਰੀ ਮੀਂਹ ਪੈਣਾ। ਹਾਲਾਂਕਿ ਸਵਾਲ ਤਾਂ ਇਹ ਬਾਅਦ ਤੇ, ਪਰ ਤੁਸੀਂ ਪਹਿਲਾਂ ਪਲੈਨਿੰਗ ਕੀਤੀ ਕਿ ਤੁਸੀਂ ਅਪ੍ਰੈਲ ਤੋਂ ਲੈ ਕੇ ਮਈ ਮਹੀਨੇ ਦੇ ਵਿੱਚ ਸਾਰਾ ਮੌਸਮ ਵਿਭਾਗ ਦੇ ਨਾਲ ਗੱਲਬਾਤ ਕਰੀ ਕਿ ਕਿੰਨਾ ਮੀਂਹ ਪੈਣਾ, ਤੇ ਉਸ ਤੋਂ ਬਾਅਦ BBMB ਦੇ ਨਾਲ ਟਾਈ ਅਪ ਕੀਤਾ ਕਿ ਕਿੰਨਾ ਮੀਂਹ ਪੈਣਾ, ਤੁਹਾਡੇ ਕੋਲ ਇਸ ਵਕਤ ਕਿੰਨਾ ਪਾਣੀ ਸਟੋਰ ਹੈ, ਇਸ ਨੂੰ ਕਿੰਨੇ ਕੁ ਤਰੀਕੇ ਦੇ ਨਾਲ ਛੱਡਿਆ ਜਾ ਸਕਦਾ। ਪਿਛਲੇ ਸਾਲਾਂ ਦੇ ਨਾਲ ਕੰਪੇਅਰ ਕਰਕੇ ਦੇਖਿਆ ਨਾ, ਇਹ ਚੀਜ਼ਾਂ ਬਲਵਿੰਦਰ ਪਹਿਲਾਂ ਸੋਚਣ ਦੀ ਲੋੜ ਹੁੰਦੀ ਹੈ।
ਜੀ ਜੀ ਜੀ
ਐਨ ਮੌਕੇ ਤੇ ਆ ਕੇ ਜੁਲਾਈ ਜਾਂ ਅਗਸਤ ਮਹੀਨੇ ਦੇ ਵਿੱਚ ਇਹਨੇ ਮੇਨਟੇਨ ਨਹੀਂ ਹੋਣਾ ਹੁੰਦਾ। ਇਸ ਨੂੰ ਜਿਹੜਾ ਜੋ ਜਿਹੜਾ ਮਈ ਜਾਂ ਫਿਰ ਜੂਨ ਅਪ੍ਰੈਲ ਦੇ ਵਿੱਚ ਇਹ ਸਾਰਾ ਕੁਝ ਮੇਨਟੇਨ ਕਰਨਾ ਹੁੰਦਾ। ਜਾਂ ਫਿਰ ਉਸ ਤੋਂ ਵੀ ਅਗਲੀ ਗੱਲ ਹੈ, ਜਿਹੜੇ ਬਹੁਤ ਸਾਰੇ ਬਰਸਾਤੀ ਚੋਏ ਨੇ ਉਹਨਾਂ ਦੀ ਸਫਾਈ ਵੀ ਤਾਂ ਪਹਿਲਾਂ ਹੋਣੀ ਸੀ। ਚਲੋ ਹੁਣ ਕਹਿਤਾ, ਇਹ ਗੱਲ ਕਹਿਤੀ ਕਿ ਉੱਥੇ ਕਿ BBMB ਦੀ ਮੀਟਿੰਗ 'ਚ ਬਈ ਕਦੇ ਤੁਸੀਂ ਜ਼ਿਆਦਾ ਪਾਣੀ ਛੱਡਤਾ, ਕਦੇ ਘੱਟ ਛੱਡਿਆ, ਉਸ ਦੇ ਨਾਲ ਹੜ੍ਹ ਆ ਗਏ। ਜੇ ਬਰਸਾਤੀ ਚੋਏ ਓਵਰਫਲੋ ਨਾ ਹੁੰਦੇ, ਉਹਨਾਂ ਦੇ ਵਿੱਚੋਂ ਬੇਲਾਂ ਕੱਢੀਆਂ ਹੁੰਦੀਆਂ, ਗਾਰਾਂ ਕੱਢੀਆਂ ਹੁੰਦੀਆਂ, ਤਾਂ ਪਾਣੀ ਲੰਘ ਵੀ ਸਕਦਾ ਸੀ।
ਤਾਂ
ਚਲੋ ਹੜ੍ਹ ਆਉਂਦੇ ਵੀ ਥੋੜੀ ਮਾਤਰਾ ਦੇ ਵਿੱਚ ਤਾਂ ਆਉਂਦੇ ਨਾ, ਇੰਨੇ ਜ਼ਿਆਦਾ ਨਾ ਨਾ ਆਉਂਦੇ।
ਤੁਸੀਂ ਬਰਸਾਤੀ ਚੋਆਂ ਦੀ ਗੱਲ ਕੀਤੀ ਹੈ, ਹਾਲਾਂਕਿ ਉਹ ਪਾਣੀ ਦੇ ਕੁਦਰਤੀ ਸੋਮੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਕੇਵਲ ਬਰਸਾਤਾਂ ਦੌਰਾਨ ਹੀ ਪਾਣੀ ਆਉਂਦਾ ਹੈ, ਲੇਕਿਨ ਆਪਣੇ ਹਾਲ ਇਹ ਆ, ਆਪਣੇ ਕੋਈ ਸਿਸਟਮ ਹੀ ਨਹੀਂ ਹੈਗਾ।
ਬਿਲਕੁਲ
ਇੰਡੀਆ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ ਹੈ ਕਿ ਸ਼ਹਿਰਾਂ ਦਾ, ਪਿੰਡਾਂ ਦਾ ਗੰਦਾ ਪਾਣੀ ਆ ਜਿਹੜਾ ਉਹ ਬਰਸਾਤੀ ਨਦੀਆਂ ਦੇ ਵਿੱਚ, ਬਰਸਾਤੀ ਚੋਇਆਂ ਦੇ ਵਿੱਚ ਪਾਇਆ ਜਾ ਰਿਹਾ ਹੈ, ਜਿਹੜੇ ਅੱਗੇ ਜਾ ਕੇ ਘੱਗਰ, ਸਤਲੁਜ, ਰਾਵੀ, ਬਿਆਸ, ਇਹ ਵੱਖ ਵੱਖੋ ਵੱਖ ਦਰਿਆਵਾਂ ਦੇ ਵਿੱਚ ਜਾ ਕੇ ਮਿਲਦੇ ਨੇ।
ਬਿਲਕੁਲ।
ਤਾਂ ਇੱਕ ਪਾਸੇ ਤਾਂ ਜਿਹੜੀ ਇਸ ਵਾਰ ਪੰਜਾਬ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਕਿ ਬਾਰਿਸ਼ ਬਹੁਤ ਜ਼ਿਆਦਾ ਹੋਈ ਆ, ਉਹ ਵੀ ਘੁੰਮ ਘਮਾ ਕੇ ਸਾਰਾ ਪਾਣੀ ਆ ਜਿਹੜਾ ਉਹ ਦਰਿਆਵਾਂ ਤੱਕ ਹੀ ਪਹੁੰਚ ਜਾਂਦਾ ਹੈ ਅਤੇ ਮਾਰ ਆ ਜਿਹੜੀ ਇਸ ਦੀ ਹੋਰ ਵੀ ਵੱਧ ਜਾਂਦੀ ਆ।
ਹੂੰ
ਦੂਜੇ ਪਾਸੇ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਜਿਹੜਾ ਸਰਕਾਰੀ ਇਨਫਰਾਸਟਰਕਚਰ ਆ ਉਸ ਨੂੰ ਲੈ ਕੇ ਸਵਾਲ ਉੱਠਦੇ ਨੇ। ਤਾਂ ਬਿਆਸ ਦਰਿਆ ਦੇ ਉੱਤੇ ਇੱਕ ਰੇਲਵੇ ਦਾ ਪੁਲ ਹੈ, ਤਾਂ ਉੱਥੇ ਇਲਾਕਾ ਵਾਸੀ ਕਹਿੰਦੇ ਨੇ ਕਿ ਇਸ ਪੁਲ ਦੀ ਬੁਨਿਆਦ ਵੀਹ ਸਾਲ ਪਹਿਲਾਂ ਖਤਮ ਹੋ ਚੁੱਕੀ ਆ। ਜਿਹੜੀ ਅੰਗਰੇਜ਼ੀ ਕੰਪਨੀ ਨੇ ਇਹ ਪੁਲ ਬਣਾਇਆ ਸੀ ਉਸ ਤੇ ਸਰਕਾਰ ਨੂੰ ਤਿੰਨ ਚਿੱਠੀਆਂ ਵੀ ਲਿਖੀਆਂ ਨੇ, ਲੇਕਿਨ ਸਰਕਾਰ ਦਾ ਉਸ ਤੇ ਕੋਈ ਧਿਆਨ ਨਹੀਂ ਹੈ। ਤਾਂ ਉਸ ਪੁਲ ਦੇ ਨਾਲ ਜਦੋਂ ਹੜ੍ਹ ਆਉਂਦਾ ਹੈ, ਪਾਣੀ ਲੱਗ ਜਾਂਦਾ ਹੈ, ਫਿਰ ਉੱਥੇ ਦਰਖਤ ਫਸਦੇ ਨੇ ਅਤੇ ਉੱਥੇ ਡਾਫ ਲੱਗ ਜਾਂਦੀ ਹੈ।
ਹੂੰ
ਤਾਂ ਹੋ ਤਾਂ ਇਹ ਵੀ ਸਕਦਾ ਹੈ ਕਿ ਪਾਣੀ ਜ਼ਿਆਦਾ ਆ ਗਏ ਪਿੱਛੇ ਤਾਂ ਚਲੋ ਨੁਕਸਾਨ ਹੋਣਾ ਹੀ ਹੋਣਾ ਹੈ, ਤਾਂ ਪੁਲ ਆ ਜਿਹੜਾ ਉਹ ਵੀ ਢਹਿ ਢੇਰੀ ਹੋ ਸਕਦਾ ਹੈ।
ਹੂੰ
ਤਾਂ ਮੰਨ ਲਓ ਉੱਥੋਂ ਆਵਾਜਾਈ ਚੱਲਦੀ ਹੋਵੇ ਜਾਂ ਫਿਰ ਲੋਕਾਂ ਵੱਲੋਂ ਵੀ ਇਸ ਵਾਰ ਉਹ ਪੁਲ ਇਸਤੇਮਾਲ ਕੀਤਾ ਗਿਆ ਦਰਿਆ ਪਾਰ ਕਰਨ ਦੇ ਲਈ, ਤਾਂ ਉਹ ਲੋਕ ਵੀ ਮੁਸੀਬਤ ਦੇ ਵਿੱਚ ਆ ਸਕਦੇ ਨੇ।
ਬਿਲਕੁਲ। ਹੂੰ ਹੂੰ
ਤਾਂ ਮੰਨ ਲਓ ਇਸ ਤਰ੍ਹਾਂ ਹੜ੍ਹ ਆ ਗਏ, ਉਹ ਪੁਲ ਕਮਜ਼ੋਰ ਹੋ ਗਿਆ, ਹੜ੍ਹਾਂ ਤੋਂ ਬਾਅਦ ਰੇਲਵੇ ਆਵਾਜਾਈ ਮੁੜ ਉੱਥੇ ਚਾਲੂ ਕਰ ਦਿੱਤੀ ਗਈ, ਲੇਕਿਨ ਕਮਜ਼ੋਰੀ ਕਰਕੇ ਉਹ ਪੁਲ ਢਹਿ ਢੇਰੀ ਹੋ ਗਿਆ, ਤਾਂ ਵੀ ਤਾਂ ਵੱਡੇ ਸਵਾਲ ਨੇ।
ਹੂੰ ਬਿਲਕੁਲ।
ਤਾਂ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਖਾਮੀਆਂ ਨੇ, ਜਿਹੜੀਆਂ ਚੀਜ਼ਾਂ ਦੀ ਬੁਨਿਆਦ ਲੰਘ ਚੁੱਕੀ ਹੈ ਉਹ ਵੀ ਸਾਡੇ ਦੇਸ਼ ਦੇ ਵਿੱਚ ਵਰਤੀਆਂ ਜਾ ਰਹੀਆਂ ਨੇ।
ਹੂੰ
ਤਾਂ ਬਹੁਤ ਸਾਰੇ ਤੁਸੀਂ ਦੇਖਿਆ ਹੋਣਾ ਕਿ ਇਸ ਤਰ੍ਹਾਂ ਦੇ ਮਾਮਲੇ ਨੇ ਜਿਹੜੇ ਉਹ ਸਾਹਮਣੇ ਆਉਂਦੇ ਨੇ, ਤਾਂ ਇਹਨਾਂ ਤੇ ਵੀ ਧਿਆਨ ਦੇਣ ਦੀ ਸਰਕਾਰ ਨੂੰ ਜ਼ਰੂਰਤ ਹੈ।
ਬਿਲਕੁਲ, ਇਹਨਾਂ ਚੀਜ਼ਾਂ ਤੇ ਤਾਂ ਬਲਵਿੰਦਰ ਧਿਆਨ ਦੇਣ ਦੀ ਲੋੜ ਹੀ ਲੋੜ ਆ ਕਿ ਜਿਹੜੇ ਬਹੁਤ ਸਾਰੇ ਪੁਲਾਂ ਦਾ, ਭਾਵੇਂ ਰੇਲਵੇ ਦੇ ਪੁਲ ਨੇ ਜਾਂ ਦੂਸਰੇ ਪੁਲ ਨੇ, ਜਿਨ੍ਹਾਂ ਦੀ ਮਨਿਆਦ ਖਤਮ ਹੋ ਗਈ, ਤਾਂ ਉਸ ਵਕਤ ਜਦੋਂ ਇਹ ਸਾਰਾ ਕੁਝ ਓਵਰਫਲੋ ਚੱਲ ਰਿਹਾ ਹੁੰਦਾ, ਉਹਨਾਂ ਦੇ ਟੁੱਟਣ ਦਾ ਖਤਰਾ ਬਹੁਤ ਹੁੰਦਾ। ਲੋਕ ਉਹਨਾਂ ਨੂੰ ਜਿਹੜਾ ਪਾਰ ਕਰਦੇ ਨੇ, ਉਹਨਾਂ ਦੇ ਥਰੂ ਦਰਿਆ ਨੂੰ ਪਾਰ ਕਰਦੇ ਨੇ। ਤੇ ਉਸ ਤੋਂ ਵੀ ਅਗਲੀ ਗੱਲ, ਹੁਣ ਇਸ ਵਕਤ ਦਾ ਸਵਾਲ ਇਹ ਆ ਕਿ ਜਿਸ ਤਰੀਕੇ ਚਲੋ ਅੱਜ ਤਾਂ ਪੰਜਾਬ ਅੜ ਕੇ ਖੜ ਗਿਆ, ਅੱਜ ਉਸ ਵਕਤ ਅੜ ਕੇ ਖੜਿਆ ਜਦੋਂ ਹੜ੍ਹਾਂ ਦੀ ਮਾਰ ਵੀ ਹੋ ਗਈ। ਚਲੋ ਜੇ ਹੁਣ ਡੈਮਾਂ ਦੇ ਵਿੱਚ ਇਸ ਵਕਤ ਪਾਣੀ ਵਧਿਆ ਵੀ ਚਲੋ ਮਾੜਾ ਮੋਟਾ ਆਜੂ, ਓਨੇ ਵੱਡੇ ਪੱਧਰ ਤੇ ਤਾਂ ਮਾਰ ਪੈਣੀ ਨਹੀਂ ਜਿਹੜੀ ਅਗਸਤ ਅਤੇ ਸਤੰਬਰ ਦੀ ਸ਼ੁਰੂਆਤ ਦੇ ਵਿੱਚ ਪੈ ਚੁੱਕੀ ਆ।
ਜੀ
ਹੁਣ ਅਗਲੀ ਗੱਲ ਤਾਂ ਇਹ ਆ ਕਿ ਇਸ ਤੋਂ ਬਾਅਦ ਅਗਲਾ ਵੀਹ ਸੌ ਛੱਬੀ ਦੇ ਵਿੱਚ ਸਰਕਾਰ ਇਸ ਤੋਂ ਸਬਕ ਲੈ ਕੇ ਕੀ ਪਲਾਨ ਬਣਾਏਗੀ? ਕੀ ਅਪ੍ਰੈਲ ਦੇ ਵਿੱਚ ਸਾਰੀ ਪਲੈਨਿੰਗ ਹੋ ਜਾਵੇਗੀ ਜਾਂ ਫਿਰ ਜਨਵਰੀ ਦੇ ਵਿੱਚ ਪਲੈਨਿੰਗ ਹੋ ਜਾਵੇਗੀ ਕਿ ਜਿਹੜੇ ਬਰਸਾਤੀ ਚੋਏ ਨੇ ਉਹਨਾਂ ਦੀ ਸਫਾਈ ਕਰਨੀ ਆ, ਜਿਹੜੇ ਬਿਆਸ ਦਰਿਆ ਦੇ ਬੰਨ੍ਹ ਟੁੱਟੇ ਨੇ, ਸਤਲੁਜ ਦੇ ਬੰਨਾਂ ਨੂੰ ਢਾਹ ਲੱਗੀ ਆ, ਕਿਸ ਤਰੀਕੇ ਮਜ਼ਬੂਤ ਕਰਨੇ ਨੇ, ਕਿਹੜੀਆਂ ਟੈਕਨੀਕਲ ਟੀਮਾਂ ਇੰਜੀਨੀਅਰਾਂ ਦੀ ਜਿਹੜੀ ਮਦਦ ਦੇ ਨਾਲ ਉਹਨਾਂ ਨੂੰ ਕਿਸ ਤਰੀਕੇ ਮਜ਼ਬੂਤ ਬਣਾਉਣਾ ਕਿ ਜਿਹੜਾ ਪਾਣੀ ਵੀ ਸੁਖਾਲਾ ਲੰਘ ਸਕੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਢਾਹ ਲਾ ਕੇ ਕਿਸੇ ਇਲਾਕੇ ਨੂੰ ਜਿਹੜਾ ਮਾਰ ਵੀ ਨਾ ਪਵੇ। ਤੇ ਇੱਕ ਗੱਲ ਜਿਹੜੀ ਕਹੀ ਆ ਕਿ ਪੰਜਾਬ ਨੇ ਪੱਖ ਰੱਖਿਆ ਕਿ ਦਰਿਆਵਾਂ ਨੂੰ ਚੌੜਾ ਕੀਤਾ ਜਾਵੇ, ਪਰ ਸਰਕਾਰ ਅੱਗੇ ਪਹਿਲਾਂ ਇਹ ਸਵਾਲ ਆ ਕਿ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਉਸ ਦਰਿਆ ਦੇ ਵਿੱਚ ਹੜੀਆਂ ਨੇ, ਪੰਜ ਪੰਜ ਫੁੱਟ ਪਾੜ ਪੈ ਗਏ, ਉਹਨਾਂ ਨੂੰ ਜ਼ਮੀਨਾਂ ਦੀ ਕਿਵੇਂ ਸਪੈਸ਼ਲ ਗਦਾਵਰੀ ਹੋਣੀ ਆ, ਉਹਨਾਂ ਕਿਸਾਨਾਂ ਨੂੰ ਪੈਰਾਂ ਸਿਰ ਕਿਵੇਂ ਕਰਨਾ, ਕਿਉਂਕਿ ਜਿਹੜੇ ਦਰਿਆਵਾਂ ਦੇ ਉੱਤੇ ਕੰਢੇ ਹੋਏ ਕੰਢੇ ਦੇ ਉੱਪਰ ਵਸੇ ਹੋਏ ਕਿਸਾਨ ਨੇ ਜਾਂ ਆਮ ਲੋਕ ਨੇ, ਉਹਨਾਂ ਦੇ ਦੇਖੋ ਕਿ ਕਿੰਨਾ ਨੁਕਸਾਨ ਹੋ ਗਿਆ, ਘਰ ਢਹਿ ਗਏ ਨੇ, ਜ਼ਮੀਨਾਂ ਤਬਾਹ ਹੋ ਗਈਆਂ, ਫਸਲਾਂ ਤਬਾਹ ਹੋ ਗਈਆਂ।
ਜੀ
ਪਹਿਲਾਂ ਤਾਂ ਉਹਨਾਂ ਨੂੰ ਪੈਰਾਂ ਸਿਰ ਕਰਨ ਦੀ ਲੋੜ ਹੈ ਨਾ। ਹਾਲਾਂਕਿ ਅਗਲੇ ਵੀਹ ਸੌ ਛੱਬੀ ਦੇ ਵਿੱਚ ਇਸ ਤੋਂ ਵੀ ਅਗਲੀ ਗੱਲ ਆ ਕਿ ਚਲੋ, ਹਾਲਾਂਕਿ ਅੱਗੇ ਮੌਸਮ ਵਿਭਾਗ ਇਸ ਦੀ ਭਵਿੱਖਬਾਣੀ ਵੀ ਕਰੇਗਾ ਕਿ ਕਿਸ ਤਰੀਕੇ ਦੇ ਹਾਲਾਤ ਰਹਿਣ ਵਾਲੇ ਨੇ, ਪਰ ਉਸ ਤੋਂ ਪਹਿਲਾਂ ਕੀ ਸਰਕਾਰ ਇਹ ਗੱਲ ਕਰੇਗੀ ਕਿ ਤੁਸੀਂ ਕਿੰਨਾ ਪਾਣੀ ਛੱਡਣਾ, ਸਾਡੇ ਨਾਲ ਟਾਈ ਅਪ ਕਰਕੇ ਛੱਡਿਓ ਕਿ ਅੱਗੇ ਕਿੰਨਾ ਪਾਣੀ ਲੰਘ ਸਕਦਾ? ਕਿ ਇਸ ਤਰੀਕੇ ਤਾਂ ਨਹੀਂ ਹੋਵੇਗਾ ਕਿ ਪਾਣੀ ਸਟੋਰ ਕਰੀ ਗਏ ਕਰੀ ਗਏ ਕਿ ਅੱਗੇ ਜਾ ਕੇ ਫਿਰ ਜਦੋਂ ਖਤਰੇ ਦੇ ਨਿਸ਼ਾਨ ਤੋਂ ਪਾਰ ਹੋ ਗਿਆ ਅਚਾਨਕ ਫਲੱਡ ਗੇਟ ਖੋਲੋ, ਅੱਧਾ ਪੰਜਾਬ ਡੋਬ ਦੋ?
ਜੀ ਜੀ ਤਾਂ ਇਹ ਵੱਡੇ ਸਵਾਲ ਨੇ, ਸਰਕਾਰ ਅੱਗੇ ਵੀ ਵੱਡੀਆਂ ਚੁਣੌਤੀਆਂ ਨੇ। ਬੰਨਾਂ ਦੀ ਮਜ਼ਬੂਤੀ ਨੂੰ ਲੈ ਕੇ, ਦਰਿਆ ਚੌੜੇ ਕਰਨ ਨੂੰ ਲੈ ਕੇ, ਡੈਮ ਦੀ ਸਫਾਈ ਨੂੰ ਲੈ ਕੇ ਅਨੇਕਾਂ ਚੁਣੌਤੀਆਂ ਸਰਕਾਰ ਦੇ ਅੱਗੇ ਨੇ। ਭਾਵੇਂ ਕਿ ਬਾਅਦ ਦੇ ਵਿੱਚ ਮੁਆਵਜ਼ੇ ਐਲਾਨ ਦਿੱਤੇ ਜਾਂਦੇ ਨੇ, ਲੋਕ ਭਾਰੀ ਨੁਕਸਾਨ ਵਿੱਚ ਜਰਦੇ ਨੇ ਅਤੇ ਉਸ ਨੁਕਸਾਨ ਵਿੱਚੋਂ ਨਿਕਲਣ ਵਾਸਤੇ ਲੋਕਾਂ ਨੂੰ ਕਈ ਕਈ ਸਾਲ ਨੇ ਜਿਹੜੇ ਉਹ ਲੱਗ ਜਾਂਦੇ ਨੇ।
ਹੂੰ
ਜਿਹੜਾ ਪਰਿਵਾਰਾਂ ਦਾ ਜਾਨੀ ਨੁਕਸਾਨ ਹੁੰਦਾ ਏ ਉਹ ਵੀ ਕਦੇ ਪੂਰਿਆ ਨਹੀਂ ਜਾ ਸਕਦਾ।
ਹੂੰ
ਤਾਂ ਇੱਥੇ ਇੱਕ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਜਿਹੜੇ ਪਿੰਡ ਪਾਣੀ ਦੇ ਵਿੱਚ ਹਰ ਸਾਲ ਡੁੱਬਦੇ ਨੇ, ਸਰਕਾਰ ਨੂੰ ਪਤਾ ਹੁੰਦਾ ਹੈ ਕਿ ਇੱਥੇ ਪਾਣੀ ਆਉਣਾ ਏ, ਤਾਂ ਉਹਨਾਂ ਪਿੰਡਾਂ ਦੇ ਲੋਕਾਂ ਨੂੰ, ਉੱਥੋਂ ਦੇ ਪਸ਼ੂਆਂ ਨੂੰ ਬਚਾਉਣ ਵਾਸਤੇ ਪਹਿਲਾਂ ਹੀ ਕੋਈ ਅਭਿਆਨ ਕਿਉਂ ਨਹੀਂ ਚਲਾਇਆ ਜਾਂਦਾ?
ਹੂੰ
ਇਸ ਗੱਲ ਨੂੰ ਲੈ ਕੇ ਵੀ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਹੁੰਦੇ ਨੇ।
ਹੂੰ
ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਜਿਹੜਾ ਪੰਜਾਬ ਨੇ ਸਟੈਂਡ ਲਿਆ ਏ, ਇਸ ਨੂੰ ਲੈ ਕੇ ਅੱਗੇ B B M B ਆਉਣ ਵਾਲੇ ਦਿਨਾਂ ਵਿੱਚ ਕੀ ਕਦਮ ਚੁੱਕਦਾ ਏ।
ਬਿਲਕੁਲ।